ਇੱਕ ਫਾਇਦਾ ਹੋਰ ਹੋਇਆ ਇਸ ਚੋਣ ਦਾ ਕਿ ਪਹਿਲਾਂ ਮੇਰੇ ਦਿਮਾਗ 'ਚ ਆਈਡੀਆ ਤਾਂ ਹੈਗਾ ਸੀ ਪਰ ਉਹ ਇੰਪਲੀਮੈਂਟ ਹੋ ਨਹੀਂ ਪਾ ਰਿਹਾ ਸੀ ਕਿ ਇੱਕ ਦੁਆਬੇ ਦੇ ਵਿੱਚ ਵੀ ਮੁੱਖ ਮੰਤਰੀ ਦਾ ਦਫ਼ਤਰ ਚਾਹੀਦਾ ਹੈ ਜਿੱਥੋਂ ਮਾਝੇ ਵਾਲੇ ਲੋਕ ਵੀ ਇੱਥੇ ਆਸਣ ਚੰਡੀਗੜ੍ਹ ਦੂਰ ਪੈਂਦਾ ਇੱਕ ਪਾਸੇ ਆ ਉਹ ਇੰਪਲੀਮੈਂਟ ਨਹੀਂ ਹੋ ਪਾ ਰਿਹਾ ਸੀ ਤਹਾਉਣਾ ਬਾਈਲੈਕਸ਼ਨ ਆਈ ਤਾਂ ਅਸੀਂ ਘਰ ਕਰਾਇ ਤੇ ਲੈ ਲਿਆ ਤੇ ਜਿਹੜਾ ਮੇਰਾ ਮਕਾਨ ਮਾਲਕ ਉਹ ਡਾਕਟਰ ਅਕਬਰ ਤੁਮਾਰਾ ਜਿਹੜਾ ਮਿਸ਼ਨ ਗੁਰੂ ਨਾਨਕ ਮਿਸ਼ਨ ਹਸਪਤਾਲ ਜਿਹੜਾ ਗੁਰਦੁਆਰਾ ਸਾਹਿਬੀ ਆ ਉਹਦੇ ਸਾਹਮਣੇ ਉਹਦਾ ਆਪਣਾ ਕਲੀਨਿਕ ਹੈ ਹਸਪੀਟਲ ਹੈ ਬੜਾ ਸੌ ਪਰਵਾਰਾ ਹੈ ਤੇ ਉਹਨਾਂ ਨੂੰ ਮੈਂ ਕਹਤਾ ਕਿ ਜੀ ਅਸੀਂ ਇਹ ਘਰ ਲੰਬੇ ਸਮੇਂ ਲਈ ਰੱਖਣਾ ਹੈ ਕਿਉਂਕਿ ਹਫਤੇ 'ਚੋ 2 ਜਾਂ 3 ਦਿਨ ਮੈਂ ਆ ਕੇ ਬੈਠਿਆ ਕਰੂੰਗਾ ਤਾਂ ਕਿ 도ਆਬੇ ਦੇ ਤੇ ਮਾਝੇ ਦੇ ਲੋਕਾਂ ਨੂੰ ਚੱਡੀ ਕਰ ਜਾਣ ਦੀ ਲੋੜ ਨਾ ਬਈ ਸਰਕਾਰ ਇੱਥੋਂ ਚੱਲ ਗਈ। ਤੁਹਾਨੂੰ ਮੈਂ ਇੱਕ ਹਿਸਟਰੀ ਦੱਸ ਦਿੰਦਾ ਜਿਹੜੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਜਦੋਂ ਵੰਡ ਹੋਈ ਦੇਸ਼ ਦੀ ਪੰਜਾਬ ਵੰਡਿਆ ਗਿਆ। ਪੰਜਾਬ ਦੀ ਰਾਜਧਾਨੀ ਲਾਹੌਰ ਤੋਂ ਜਦੋਂ ਪਹਿਲੀ ਵਾਰ ਇਧਰਲੇ ਪਾਸੇ ਆਈ ਤਾਂ ਜਗ੍ਹਾ ਹੈ ਨਹੀਂ ਸੀ। ਤਾਂ ਸਭ ਤੋਂ ਪਹਿਲਾਂ ਰਾਜਧਾਨੀ ਜਲੰਧਰ ਬਣੀ ਸੀ। ਜਿਹੜਾ ਕਮਿਸ਼ਨਰ ਦਾ ਘਰ ਹੈ ਜਿਹੜਾ ਜਲੰਧਰ ਦੇ ਕਮਿਸ਼ਨਰ ਦਾ ਘਰ ਹੈ ਉਹ ਮੁੱਖ ਮੰਤਰੀ ਦਾ ਘਰ ਹੁੰਦਾ ਸੀ ਉੱਥੇ ਕੁਝ ਮਹੀਨੇ ਪੰਜਾਬ ਦਾ ਮੁੱਖ ਮੰਤਰੀ ਰਿਹਾ ਬੰਦ ਵੇਲੇ ਫਿਰ ਪੰਜਾਬ ਯੂਨੀਵਰਸਿਟੀ ਸ਼ਾਹਪੁਰ ਚਲੀ ਗਈ ਫਿਰ ਥੋੜਾ ਜਿਹਾ ਸ਼ਾਹਪੁਰ ਵੀ ਰਹਿ ਚੰਡੀਗੜ੍ਹ ਪਾਸ ਬਣਿਆ ਸੁਬੀਰੋ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ ਮੈਂ ਤਾਂ ਅੱਜ ਕਿਸੇ ਨੇ ਦੱਸਿਆ ਗੱਲ ਉੱਥੇ ਇੰਡਸਟਰੀ ਮੀਟਿੰਗ 'ਚ ਕਿ ਜੀ ਇਹ ਦੂਜੀ ਵਾਰ ਹੋ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਜਲੰਧਰ ਸਟੇ ਕਰਿਆ ਕਰੂਗਾ ਇਹ ਦੂਜੀ ਵਾਰ ਹੋ ਰਿਹਾ ਪਹਿਲਾਂ ਵੰਡ ਵੇਲੇ ਹੋਇਆ ਸੀ ਜਪਦੀ ਵੇਲੇ ਮੇਰੇ ਲਈ ਇਕੱਲੇ ਨੇ ਆਉਣਾ ਮੈਂ ਮੈਂ ਇਕੱਲੇ ਨੇ ਆਉਣਾ ਪੰਜ ਅਫਸਰ ਲੈਉਣੇ ਨੇ ਸਰਕਾਰਾਂ ਕੀ ਤੁਸੀਂ ਸਵਾਰਿਆਂ ਨੇ ਜਾਣਾ 250 ਕਿਲੋਮੀਟਰ ਜਾਣ 250 ਆਉਣ 300 ਕਿਲੋਮੀਟਰ ਦਾ ਤਾਂ ਬੇਸੀ ਫਾਇਦਾ ਹੋਊਗਾ ਇੱਕ ਦਿਹਾੜੀ ਬਚੂਗੀ ਪੂਰੀ ਇੱਕ ਜਦੋਂ ਮਰਜੀ ਆ ਜਿਓ ਕੰਮ ਕਰਨ ਤੋਂ ਬਾਅਦ ਚ ਆ ਜਿਓ ਹਵੇ ਦਫਤਰ ਤੋਂ ਬਾਅਦ ਚ ਆ ਜਿਓ ਸੋ ਇਹ ਅੱਜ ਤੁਹਾਡਾ ਜਿਹੜਾ ਇਕੱਠਾ ਹੈ ਇਹ ਮੈਨੂੰ ਲੱਗਦਾ ਹੀ ਨਹੀਂ ਕਿਸੇ ਬਾੜ ਦਾ ਇਕੱਠਾ ਹੈ ਇਹ ਤਾਂ ਲੱਗਦਾ ਰਾਜਲੀ ਆ ਬਹੁਤ ਵੱਡੀ ਇਹ ਵੀ ਕੁਦਰਤ ਹੈ ਤੁਸਾਂ ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ ਕਾਂਗਰਸ ਨੇ ਇੰਨਾ ਕੱਟ ਕਰਨਾ ਹੋਵੇ ਤੇ 4 ਲੱਖ ਦੇ ਤਾਂ ਜਲੇਬੀਆਂ ਲੱਗ ਜਾਂਦੀਆਂ ਬਾਕੀ ਸਭ ਨਾਲ ਬਾਅਦ ਚ ਪਰ ਤੁਸੀਂ ਸਾਨੂੰ ਪਿਆਰ ਦਿੰਦੇ ਹੋ ਫੁੱਲ ਸੁਟਦੇ ਹੋ ਮੇਰੀ ਪੱਗ ਜਦੋਂ ਮੈਂ ਘਰ ਜਾਂਦਾ ਸ਼ਾਮ ਨੂੰ ਮੈਂ ਪੱਗ ਫੁੱਲਾਣਾ ਭਰੀ ਹੁੰਦੀ ਹੈ ਪਰ ਮੈਂ ਸੋਚਦਾ ਹਾਂ ਨਾ ਭਗਵਾਨ ਜਵਾਨਾ ਕਿ ਪੁਰਾਣੇ ਜਨਮ ਦੇ ਪੁੰਨ ਨੇ ਕਿ ਜਿਹੜਾ ਪਿਆਰ ਮਿਲ ਜਾਂਦਾ ਨਹੀਂ ਲੀਡਰਾਂ ਨੂੰ ਕੌਣ ਫੁੱਲ ਸਕਦਾ ਇਹ ਦਿੱਛਰੋ ਛਿਤਰੀ ਹੋਈ ਜਾਂਦਾ ਕੰਮ ਲੋਕ ਛਤਰਾ ਦੇ ਹੱਥ ਲੈ ਕੇ ਖੜੇ ਆ ਵੀ ਤੁਸੀਂ ਕੀਤਾ ਕੀ ਐ ਸਿਸ ਕਰਕੇ ਤੁਹਾਡੇ ਨਾਲ ਆ ਕਿਉਂਕਿ ਸੱਚੇ ਨੀਅਤ ਸੱਚੀ ਐ ਨੀਅਤ ਚ ਕੋਈ ਫੋਟ ਨਹੀਂ ਜਿਹਨੇ ਨੀਤਾ ਚ ਖੋਟ ਐ ਅੱਜ ਨਹੀਂ ਤਾਂ ਕੱਲ੍ਹ ਨੂੰ ਕੱਲ੍ਹ ਨਹੀਂ ਤਾਂ ਪਰਸੋਂ ਨੂੰ ਪਤਾ ਲੱਗ ਜਾਂਦਾ ਪਰ ਪ੍ਰਮਾਤਮਾ ਵੀ ਇੱਧਰ ਉੱਧਰ ਕਰ ਦਿੰਦਾ ਵਿਚਾਰ ਉਚਾਂਗਾਂ ਦਾ ਸਾਸੀ ਕਰ ਸੋ ਵੀਰੋ ਆ ਜਿਹੜੇ ਢੋਲ ਨੇ ਮੈਸਰ 13 ਤਰੀਕ ਨੂੰ ਵੱਜਣੇ ਨੇ ਪਰ ਤੁਸੀਂ ਪਹਿਲੀ ਵਜਾ ਆਖੇ ਨੇ ਇਹਦੇ ਬਾਅਦ ਇੱਕ ਤਾੜੀ ਮਾਰ ਦਿਓ ਇਹ ਲੋਕਾਂ ਦੀ ਆਪਣੀ ਜਿੱਤ ਹੈ ਇਹ ਲੋਕ ਆਪਣੇ ਆਪ ਢੋਲ ਵਜਾ ਰਹੇ ਨੇ ਲੋਕਾਂ ਨੂੰ ਚਾਹ ਹੈ ਕਿਸੀ ਸਰਕਾਰ ਦਾ ਹਿੱਸੇਦਾਰ ਬਣਨ ਜਾ ਰਹੇ ਹਨ ਇੰਨੀ ਭਾਰੀ ਗਿਣਤੀ ਤੁਹਾਡਾ ਹੋਣਾ ਮੈਨੂੰ ਬਹੁਤ ਵਧੀਆ ਲੱਗਿਆ ਦਸਹਰਾ ਕਲੱਬ ਅੱਛਾ ਦਸਹਰਾ ਕਲੱਬ ਹੈ ਹਾਂਜੀ ਸਾਰੇ ਜਿੰਨੇ ਵੀ ਮੇਰੇ ਕੋਲੇ ਸਵੇਰੇ 500 ਤੋਂ ਵੱਧ ਬੰਦਾ ਸਵੇਰੇ ਆਉਂਦਾ ਕਰੇ ਲੰਗਰ ਚੱਲਦਾ ਕਰਿਓ ਲੰਗਰ ਨਹੀਂ ਹਟਣਾ ਲੰਗਰ ਹੀ ਚੱਲੂ ਚਾਹ ਪਾਣੀ ਦਾ ਲੰਗਰ ਪਕੌੜਿਆਂ ਦਾ ਲੰਗਰ ਚੱਲਦਾ ਹੈ 500 ਬੰਦਾ ਸਵੇਰੇ ਆ ਕੇ ਮਿਲ ਕੇ ਜਾਂਦਾ 500 ਬੰਦਾ ਉਠਣ ਸਾਹਿਬ ਦੇ ਕਿਸੇ ਲੀਡਰ ਨੂੰ 500 ਬੰਦਾ ਫੁੱਲਾਂ ਦਾ ਹਾਰ ਲਈ ਖੜਾ ਹੋਵੇ ਉਦੋਂ ਵਦਿਆ ਕਿਉਂ ਸਰਦੈ ਉਸ ਵਾਸਤੇ ਸੋ ਇਹੀ ਪਰਮਾਤਮਾ ਅਗੇ ਅਰਦਾਸ ਕਰਦੇ ਆਂ ਪਰਮਾਤਮਾ ਜਿੰਨੀ ਕਿ ਇੱਜ਼ਤ ਬਣਾ ਰੱਖੀ ਹੈ ਤੁਮੇਂ ਵਧਾਈ ਨਾ ਪਰ ਘਟਾਈ ਨਾ ਐਨੀ ਕਿ ਬਣਾ ਕੇ ਰੱਖੀ ਲੋਕਾਂ ਦੇ ਕੰਮ ਆਈਏ ਕਿਸੇ ਦੇ ਘਰ ਦਾ ਚੁੱਲ੍ਹਾ ਬળે ਆ ਨਸ਼ਿਆਂ ਦੇ ਕੋੜ ਤੋਂ ਖਹਿਣਾ ਛੜਾਈਏ ਲੱਗੇ ਹੋਇਆ ਸੀ ਸਾਨੂੰ ਬਹੁਤ ਸਾਰੀਆਂ ਗਲੀਆਂ ਦੀਆਂ ਰਿਪੋਰਟਾਂ ਆਈਆਂ ਐ ਜਿਵੇਂ ਜੀ ਟੀਮ ਆਊਟਰ ਵੀ ਕਰਦਾ ਨਾਲ ਨਾਲ ਕਿਹੜਾ ਗਲੀ ਦੇ ਵਿੱਚ ਆਹ ਦਿੱਕਤ ਹੈ ਕਿਤੇ ਸੀਵਰੇਜ ਦੀ ਦਿੱਕਤ ਹੈ ਕਿਤੇ ਲਾਈਟਾਂ ਦੀ ਸੋ ਮੇਰੇ ਸੋਚ ਮੁਤਾਬਕ ਭਾਵੇਂ ਕੋਈ ਵੀ ਬਰਾਦਰੀ ਹੈ ਭਾਵੇਂ ਕੋਈ ਵੀ ਬਰਾਦਰੀ ਹੈ 50 ਬੰਦਿਆਂ ਦੀ ਬਰਾਦਰੀ ਹੈ ਭਾਵੇਂ ਉਹਨਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਉਹਨਾਂ ਦੇ ਜਿਹੜੇ ਪੁਰਖੇ ਨੇ ਉਹਨਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਉਹਨਾਂ ਦੇ ਸ਼ਹੀਦੀ ਦਿਵਸ ਮਨਾਉਣੇ ਚਾਹੀਦੇ ਮੈਨੂੰ ਪਤਾ ਲੱਗਿਆ ਮੋਤੀ لال ਮਹਿਰਾ ਜੀ ਉਹਨਾਂ ਦੀ ਬਰਾਦਰੀ ਹੈ ਉਹਨਨ ਕਹਿੰਦੇ ਸਾਨੂੰ ਤਾਂ ਪਤਾ ਹੀ ਕਿਸੇ ਨੇ ਪੁੱਛਿਆ ਹੀ ਨਹੀਂ ਪਹਿਲਾਂ ਕੌਣੇ ਪੁੱਛਿਆ ਵੀ ਅੱਡੇ-ਆੜੀਆਂ ਕੁਰਬਾਨੀਆਂ ਕੀਤੀਆਂ ਬਈ ਜਿੰਨਾ-ਜਿੰਨਾ ਦਾ ਵੀ ਪੰਜਾਬ 'ਚ ਮਹਾਪੁਰਖਾਂ ਦਾ ਪੀਰਾਂ ਦਾ ਫਕੀਰਾਂ ਦਾ ਦੇਸ਼ ਭਗਤਾਂ ਦਾ ਗੁਰੂਆਂ ਦਾ ਯੋਗਦਾਨ ਹੈ ਉਹ ਸਾਰੇ ਇਕੱਠੇ ਮਿਲ ਕੇ ਮਨਾਇਆ ਕਰੀਏ ਕਿਉਂਕਿ ਮੈਂ ਭਾਜੀਪੀ ਨੇ ਇੱਕ ਗੱਲ ਕਹੀ ਸੀ ਪਾਰਲੀਮੈਂਟ 'ਚ ਮੈਂ ਕਿਹਾ ਤੁਸੀਂ ਦੇਸ਼ ਦੇ ਵਿੱਚ ਤਾਂ ਕਰ ਲੈਨੇ ਹੋ Hindu Musalman ye wo ਪੰਜਾਬੀ ਨਹੀਂ ਕਰ ਸਕਦੇ मैं क्या पाप की धरती बहुत उपजाऊ है जो बीज है पर नफरत असी अपने गुरपुरब असी अपन ईदा असी अपन शबरीदा असी अपन संगरानदा असी अपन रामनौमिया असी अपने गुरपुरब असी अपने भगत रविदास जी के जन्मदिन असं भगत कबीर जी की छे सौ सत्ती बरसी असं कना अस क्ठे मनाने सू उठा नहीं सकते यही अपने पंजाब का एक अलग गल है कि इतने फुलवाड़ी है फुल अलग अलग रंग के ने पर है गमले च ने वो गमले पिछले लड़ते नहीं है गमला मेरा या गमला तीरा फुल अलग अलग रंग के ने हर फुल की अपनी सुगंध है अपना रंग है ये भाईचारा सा बना के रखना ਤੁਸੀਂ ਆਪ ਮਿਹਨਤ ਕਰ ਰਹੇ ਹੋ ਮੈਨੂੰ ਸਵੇਰੇ ਆ ਕੇ ਦੱਸਦੇ ਆ ਅਸੀਂ ਫਲਾਨੇ ਪਾਰ ਕੋ ਕੈਂਪ ਤੋਂ ਆਏ ਆ ਜੀ ਅਸੀਂ ਪਾਰਟ ਨੰਬਰ 75 ਤੋਂ ਆਏ ਆ ਜੀ ਅਸੀਂ ਉੱਥੇ ਕੰਮ ਕਰ ਰਹੇ ਆ ਜੀ ਸਾਡੇ ਨੌਜਵਾਨ ਮੁੰਡੇ ਬਹੁਤ ਆਉਂਦੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਨੌਜਵਾਨ ਮੁੰਡੇ ਅੱਗੇ ਆ ਰਹੇ ਨੇ ਰਾਜਨੀਤੀ ਚ ਅੱਗੇ ਆ ਰਹੇ ਨੇ ਕਿ ਜੇ ਅਸੀਂ ਇਸ ਚ ਲਵਾਂਗੇ ਵਿੱਚ ਅਸੀਂ ਆਪ ਵੋਟਾਂ ਪਾਵਾਂਗੇ ਸਾਡੀ ਆਹ ਪ੍ਰੋਬਲਮ ਆ ਦਿੱਕਤ ਪਹਿਲਾਂ ਤਾਂ ਇਹ ਸੀ ਨਾ ਅੱਪਾ ਰਾਜਨੀਤੀ ਨੂੰ ਕੁਝ ਸਮਝਦੇ ਨਹੀਂ ਸੀ ਆਪਾਂ ਕਹਿੰਦੇ ਸੀ ਆਪਾਂ ਕੀ ਲੈਣਾ ਛੱਡੋ ਪਰੇ ਆਪਾਂ ਕੀ ਲੈਣਾ ਉਹ ਭਾਈ ਗੱਲ ਸੁਣ ਲੋ ਮੇਰੀ ਉਹ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਹੈ ਅੱਜ ਸ਼ਾਮ ਨੂੰ ਤੁਹਾਡੇ ਚੁੱਲੇ ਤੇ ਕੀ ਪੱਕਣਾ ਹੈ ਅੱਜ ਸ਼ਾਮ ਨੂੰ ਤੁਹਾਡੇ ਚੁੱਲੇ 'ਚ ਅੱਗ ਬਲਣੀ ਹੈ ਜਾਂ ਨਹੀਂ ਬਲਣੀ ਰਾਜਨੀਤੀ ਡਿਸਾਈਡ ਕਰਦੀ ਹੈ ਫਤਲੀ ਰਾਜਨੀਤੀ ਤੋਂ ਭਾਜ ਦੇ ਕਿਉਂ ਵਿੱਚ ਵੜੋ ਹਿੱਸਾ ਲਓ ਠੀਕ ਕਰੋ ਇਹਨੂੰ ਵਿਚ ਮਾਰੇ ਬੰਦੇ ਇਸ ਕਰਕੇ ਨਹੀਂ ਹੈਗੇ ਰਾਜਨੀਤੀ ਵਿੱਚ ਮਾਰੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੀ ਹੈ ਮਾਰੇ ਬੰਦੇ ਜ਼ਿਆਦਾ ਇਸ ਕਰਕੇ ਨੇ ਕਿ ਚੰਗੇ ਬੰਦੇ ਦੁਕੱਟ ਆਉਂਦੇ ਤੁਸੀਂ ਆਪਾ ਮੈਨੂੰ ਚੰਗਾ ਲੱਗਿਆ ਮਾਪੇਣਾ ਬੈਠੀਆਂ ਨੇ ਇਹ ਤੁਹਾਡੇ ਬਿਨਾ ਜੇ ਤੁਹਾਡੇ ਬਿਨਾ ਚੁੱਲ੍ਹਾ ਨਹੀਂ ਚੱਲ ਸਕਦਾ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਵਿੱਚ ਹਿੱਸਾ ਲਿਆ ਕਰੋ ਤੁਹਾਨੂੰ ਪਤਾ ਹੈ ਕਿ ਮਹਿੰਗਾਈ ਦਾ ਕੀ ਹਾਲ ਹੈ ਉਹ ਬੰਦੇ ਨੇ ਤਾਂ ਆ ਕੇ ਕਹਿਣਾ ਹੁੰਦਾ ਆਖਣੇ ਸ਼ਾਮ ਨੂੰ ਕੀ ਬਣਾਇਆ ਥੋੜਾ ਹੋਰ ਦੋ ਸਬਜ਼ੀਆਂ ਬਣਾ ਲਿਆ ਕਰੋ ਉਹਨੂੰ ਪਤਾ ਹੈ ਨਾ ਬਣਾਇਆ ਕਿਵੇਂ ਹੈ ਉਹਨੂੰ ਪਤਾ ਹੈ ਨਾ ਲੇਡੀ ਨੂੰ ਸੋਇਸ ਕਰਕੇ ਤੁਹਾਡੇ ਨਾਲ ਖੜੇ ਆ ਤੁਹਾਡੇ ਵਾਂਗੂ ਆ ਪਰਿਵਾਰ ਚ ਪਰਿਵਾਰ ਸਮੇਤ ਆਏ ਹੋਏ ਕਿਉਂਕਿ ਸਾਰੀ ਜਗ੍ਹਾ ਤੇ ਮੈਥੋਂ ਨਹੀਂ ਜਾਇਆ ਜਾਂਦਾ ਤਾਂ ਪਰਿਵਾਰ ਜਾਊਗਾ ਕੋਈ ਗੱਲ ਨਹੀਂ ਤੁਸੀਂ ਵੀ ਸਾਡਾ ਪਰਿਵਾਰੀ ਹੋ ਮੈਂ ਤਾਂ ਸਾਰੇ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਇੰਨਾ ਹਰੋ ਜਾਣਿਓ ਕਦੇ ਕਿਤੇ ਕਦੇ ਕਿਤੇ ਪੰਜਾਬ 'ਚ ਪਰਿਵਾਰ ਨੂੰ ਕਦੋਂ ਟਾਈਮ ਦਿੰਨੇ ਹੋ ਮੈਂ ਕਹਿੰਦਾ ਪਰਿਵਾਰ ਨੂੰ ਟਾਈਮ ਦਿੰਨਾ ਕਹਿੰਦੇ ਜੀ ਦੇਖੋ ਤੁਸੀਂ ਐਂ ਨਾ ਕਹੋ ਤੁਸੀਂ ਤਾਂ ਕੱ ਅੱਜ ਤੁਸੀਂ ਫਗਵਾੜੇ ਸੀ ਕੱਲ ਤੁਸੀਂ ਇੱਥੇ ਫਿਰੋਜਕੋ ਫਿਰਦੇ ਸੀ ਪਰਸੋਂ ਸੰਗਰੂਰ ਫਿਰਦੇ ਸੀ ਪਰਿਵਾਰ ਨੂੰ ਕਹਿੰਦਾ ਨਿੰਨੇ ਮੈਂ ਕਹਿੰਦਾ ਜੀ ਮੈਂ ਪੱਟੇ ਤਾਂ ਐਵੇਂ ਹੀ ਪਰਿਵਾਰ ਨੂੰ ਦੇ ਰਿਆ ਮੈਂ ਕਹਿੰਦੇ ਕਿਵੇਂ ਮਤਲਬ ਸਮਝਾਓ ਕਦੋਂ ਮੈਂ ਕਹਿੰਦਾ ਜੀ ਮੈਂ ਪੰਜਾਬ ਨੂੰ ਆਪਣਾ ਪਰਿਵਾਰ ਮੰਨਦਾ ਪੰਜਾਬ ਨੂੰ ਮੇਰੀ ਮਾਂ ਨੂੰ ਕਿਸੇ ਨੇ ਪੁੱਛਿਆ ਪੱਤਰਕਾਰ ਆ ਗਿਆ ਕੋਈ ਛਿਪਿੰਡ ਕਹਿੰਦੇ ਮਾਤਾ ਜੀ ਭਗਵੰਤ ਮਾਨ ਨੂੰ ਤੁਹਾਡੇ ਪੁੱਤ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ ਉਹ ਕਹਿੰਦੀ ਪੁੱਤ ਮੈਨੂੰ ਲੱਗਦਾ 20 ਦਿਨ ਹੋ ਗਏ ਕਹਿੰਦੇ ਦੇਖ ਲੋ 22 23 ਦਿਨ ਹੋ ਗਏ ਤੁਹਾਡਾ ਮੁੰਡਾ ਤੁਹਾਨੂੰ ਨਹੀਂ ਮਿਲਿਆ ਕੀ ਕਹਣਾ ਚਾਹੋਗੇ ਉਹ ਕਹਿੰਦੀ ਫੇਰ ਕੀ ਹੁੰਦਾ ਜੇ ਮੈਨੂੰ ਨਹੀਂ ਮਿਲਿਆ ਮੈਂ ਟੈਲੀਵਿਜ਼ਨ ਤੇ ਦੇਖਦਾ ਦੇਖਦੀ ਹੁੰਨੀ ਆ ਮੇਰ ਦਾ ਤਾਂ ਰੋਜ਼ ਮਾਮਾ ਨੂੰ ਫਰਦਾ ਹੁੰਦਾ ਕਦੇ ਕਦੇ ਮਰੇਗਾ ਵਾਲੀ ਕਰੇਂ ਕਦੇ ਮਰੇਗਾ ਵਾਲੀ ਕਦੇ ਆਸ਼ਾ ਵਰਕਰਾਂ ਕਦੇ ਆਂਗਣ ਵਾਲੀ ਕਦੇ ਕਿਤੇ ਕਹਿੰਦੀ ਮੈਂ ਤਾਂ ਜਨਮ ਦੇਣ ਵਾਲੀ ਆ ਭਾਈ ਬਾਕੀ ਵੀ ਤਾਂ ਉਹਦੀ ਮਾਵਾ ਹੀ ਨੇ ਸੁਹਾਰ ਮਾ ਨੂੰ ਆ ਸਮਝਿਆ हर मां का दर्द समझद्या परिवार का दर्द समझा तरताली हजार नौकरिया देकर थोड़े सामने खड़ा एक रुपया भी किसी तो लै लिया होमेवार हूँ बाजी एक रुपया किसी तो लै लिया होे की सिपारश ला गई होम एल ए मेरा कहता कल तो दो सौ बयाली नौकरी देनी मैं एक मुडा अपना मैं अच्छा जमो ही अपना है मैं आ गया नंबर ना क्या नंबर मैं गया फिर हम अपने अपना मैं फिर की करिए करो फिर कुछ ओना है जहां ही अपना मैं करिए अदे कट दो पिछ पा लो मैं, मैं कट के ना पा लैं ਪਰ ਮੈਨੂੰ ਇਹ ਦੱਸੀ ਜਿਹਦਾ ਨਾਂ ਕਟਾਂਗੇ ਉਹ ਬਗਾਨਾ ਉਹ ਵੀ ਤਾਂ ਆਪਣਾ ਹੈ ਤੂੰ ਇਹ ਕਰ ਜਿਹੜਾ ਜਮਈ ਆਪਣਾ ਉਹਨੂੰ ਕਹਦੇ ਅਗਲੇ ਸਾਲ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜਾ ਉਹਦਾ ਨੰਬਰ ਆ ਜੀਦਾ ਐਂ ਕਰੋ ਕਿਸੇ ਦਾ ਹੱਕ ਨਾ ਮਾਰੋ ਕੀ ਪਤਾ ਉਹਦੀ ਮਾਂ ਨੇ ਵੀ ਤਾਂ ਖੰਡਾੜਾ ਦਹੀਂ ਮੂੰਹ ਚ ਪਾ ਕੇ ਭੇਜੂਗੀ ਨਾ ਕੱਲ ਨੂੰ ਕੀ ਪਤਾ ਉਹਦੀ ਕਬੀਲਦਾਰੀ ਕਿਵੇਂ ਲਈ ਤੇ ਚੜਨੀ ਹੋਵੇ ਕੀ ਪਤਾ ਉਹਦੇ ਨੂੰ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੁੰਦਾ ਹੋਵੇ ਜਾਂ ਕਿਸੇ ਛੋਟੇ ਭਾਈ ਦੀ ਫੀਸ ਭਰ ਦੂਗਾ ਉਹ ਕੀ ਪਤਾ ਕਿ ਕਿਹੜੇ ਕੰਮ ਨਾਲ ਕਿਹੜੀ ਜ਼ਿੰਦਗੀ ਬਦਲ ਜਾਂਦੀ ਹੈ ਮੈਨੂੰ ਇੱਕ ਪਰਿਵਾਰ ਮਿਲਿਆ ਮੈਂ ਦਿੱਲੀ ਜਾ ਰਿਹਾ ਸੀ ਜਹਾਜ਼ ਤੇ ਚੰਡੀਗੜ੍ਹੋਂ ਤੇ ਕੁੜੀ ਮਿਲੀ ਮੈਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੀ ਸੀ ਉਹ ਮੈਂ ਉਹਦੇ ਨਾਲ ਉਹਦੀ ਮਾਂ ਸੀ ਜਿੰਦਾਬਾਦ ਜਿੰਦਾਬਾਦ ਬਹੁਤ ਵਾਤਾ ਜਿੰਦਾਬਾਦ ਜਿੰਦਾਬਾਦ ਤੁਸੀਂ ਦੇਖੋ ਜੋਸ਼ ਦੇਖੋ ਇਹਨਾਂ ਦਾ ਵਾਸ ਚੱਲੇ ਤੇ ਕੱਲ ਨੂੰ ਬੋਟਾ ਪਵਾਣ ਵਿੱਚ ਮੈਂ ਸਭ ਤੋਂ ਮਸ਼ੀਨ ਤੇ ਬਚਨ ਦਬਾਉਗਾ ਇੰਨੇ ਕਾਰੇ ਹੋਏ ਪੈਣੇ ਕੋਈ ਨਹੀਂ ਕੋਈ ਨਹੀਂ ਤਾਸਰੀ ਇਤ ਨੂੰ ਦੱਬ ਦਿਓ ਘਟਨ ਮੈਂ ਜਜ਼ਬਾਤਾਂ ਨੂੰ ਸਾਂਵੇਂ ਦੱਸੋ ਬਹੁਤ ਵਧੀਆ ਬਹੁਤ ਵਧੀਆ ਉਹ ਕੁੜੀ ਮਿਲੀ ਉਹਦੀ ਮਾਂ ਨਾਲ ਉਹਦਾ ਭਾਈ ਨਾਲ ਹੋ ਗਈ ਭਾਬੀ ਨਾਲ ਨਵਾਂ ਵਿਆਹ ਹੋਇਆ ਸੀ ਭਰਾ ਦਾ ਚੂੜਾ ਪਾਇਆ ਹੋਇਆ ਸੀ ਕੁੜੀ ਦੇ ਉਹਦੀ 70 ਸਾਲ ਦੀ ਦਾਦੀ ਨਾਲ ਉਹ ਮੈਨੂੰ ਕਹਿੰਦੀ ਕੁਦ ਦੀ ਸੀਟ ਮੇਰੇ ਨੇੜੇ ਆ ਗਈ ਮੈਨੂੰ ਕਹਿੰਦੀ ਜੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ ਮੈਂ ਕਹਿੰਦਾ ਸੁਪਨ ਜੀ ਕੀ ਕਿਵੇਂ ਕਹਿੰਦੀ ਤੁਸੀਂ ਕੀਤਾ ਹੈ ਮੈਂ ਕਹਿੰਦਾ ਜੀ ਮੈਨੂੰ ਦੱਸੋ ਕਿਵੇਂ ਕੰਮ ਆਇਆ ਕਹਿੰਦੀ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ ਮੈਂ ਪਟਵਾਰੀ ਬਣ ਗਈ ਤੇ ਮੈਂ ਪਟਵਾਰੀ ਬਣਨ ਤੋਂ ਬਾਅਦ ਅੱਜ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਕੱਲ ਕੱਲ ਪਰਸੋਂ ਮੈਨੂੰ ਪਹਿਲੀ ਤਨਖਾਹ ਮਿਲੀ ਹੈ ते मैं अपने परिवार ना वादा किया तो नौकरी ना देखो ना कुछ बदल जाता है मैं अपने परिवार ना वादा किया जब मैं सरकारी नौकरी लागी पहली तनखाह तो मैं अपने सारे टब्बर जहाज का मैं दवाऊंगी कल ली कि बदल जाए कुछ क्या बंगला साहब मत्था टेका शीशगंज साहब जावान रिकावगंज जावे मैनू बड़ी खुशी हुई किसी के कम आ गए वो काम करूगी ਸਰਕਾਰੀ ਨੌਕਰੀ ਕਰੋਗੀ ਅੱਗੇ ਮੁੰਡਾ ਵਧੀਆ ਮਿਲ ਜੂਗਾ ਉਹ ਵੀ ਨੌਕਰੀਆਂ ਮਿਲ ਜੂਗਾ ਘਰ ਬਦਲ ਜਾਂਦਾ ਪੀੜੀ ਬਦਲ ਜਾਂਦੀ ਹੈ ਸੋ ਵੀਰੋ ਤਾਗੜ ਕੇ ਤੁਹਾਡੇ ਕੋਲ ਆਇਆ ਪੰਜਵੇਂ ਨੰਬਰ ਤੇ ਆਪਣਾ ਵਟਨ ਹੈ ਝਾੜੂ ਵਾਲਾ ਬਟਨ 10 ਤਰੀਕ ਨੂੰ ਦੱਬ ਦਿਓ 13 ਤਰੀਕ ਨੂੰ ਜਦੋਂ ਰਿਜ਼ਲਟ ਆਉਣਗੇ ਐਜੇ ਵੇਲੇ ਤੱਕ ਜਿੰਨੇ ਮਰਜ਼ੀ ਢੋਲ ਵਜਾ ਲਿਓ ਜਿੰਨੇ ਮਰਜ਼ੀ ਲੱਡੂ ਜਲੇਬੀਆਂ ਵੰਡ ਲਿਓ ਉਸ ਤੋਂ ਬਾਅਦ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਹਫਤੇ 'ਚ ਜੋ 2 ਤੋਂ 3 ਦਿਨ ਆਪਣਾ ਦਫ਼ਤਰ ਕਦੋਂ ਬਦਲਿਆ ਤੇ ਕਿਉਂ ਬਦਲਿਆ ਤਾਂ ਉਹਦਾ ਸਹੀ ਉੱਤਰ ਹੋਇਆ ਕਰੂਗਾ ਜਲੰਧਰ ਪੱਛਮੀ ਦੀ ਚੋਣ ਵੇਲੇ ਚੋਣ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਬਥੇਰੇ ਆਣ ਲੱਗੇ ਸੀ

ਆਹੀ ਆਪਣਾ ਆਪਣਾ ਕੇ ਸੀਐਮ ਨੂੰ ਵੀ ਬਾਈ ਕਹਿ ਲੈਂਦੇ ਨੇ ਨਹੀਂ ਤਾਂ ਪਹਿਲਾਂ ਵਾਲੇ ਤਾਂ ਮਾਜਾ ਜੀ ਕਾਕਾ ਜੀ ਸਾਹਬ ਜੀ ਫੁਲਾਣਾ ਜੀ ਤਿੰਨ ਕੋਈ ਹੁਣ ਇਥੇ ਮੇਰੀ ਬਾਹ ਫੜ ਕੇ ਰੋਕ ਲੈਂਦੇ ਬਾਈ ਜੀ ਕੰਮ ਮੈਂ ਥੋੜਾ ਜਨਾਗਾ ਦੱਸੋ ਸੋ ਵੀਰੋ ਫਰਕ ਹੁੰਦਾ ਹੈ ਫਰਕ ਹੁੰਦਾ ਨਾਰੇ ਹੁੰਦਾ ਜਦੋਂ 2020 ਦੇ ਵਿੱਚ ਇਲੈਕਸ਼ਨ ਚੱਲ ਰਹੀ ਸੀ ਦਿੱਲੀ ਦੀ ਤੁਨਿੰਦਰ ਮੋਦੀ ਜੀ ਨੇ ਕਰੇਲੀ ਕੀਤੀ ਰਾਮਲੀਲਾ ਗਰਾਊਂਡ ਚ ਕਿਉਂਕਿ ਮੈਂ ਦਿੱਲੀ ਦਾ ਪ੍ਰਚਾਰ ਕਰ ਰਿਹਾ ਸੀ ਤੇ ਮੈਂ ਵੀ ਅਰਵਿੰਦ ਕੇਜਰੀਵਾਲ ਜੀ ਨਾਲ ਬੈਠਾ ਸੀ ਰੈਲੀ ਦੇਖ ਰਿਹਾ ਸੀ ਅਸੀਂ ਟੀਵੀ ਚੈਨਲ ਤੇ ਬੜਾ ਕਾਚ ਸੀ ਜੋ ਨਾਰੇ ਲੱਗੇ ਨਾਰੇ ਲੱਗਣ ਕੇ ਨਾਰੇ ਸੁਣ ਕੇ ਮੈਂ ਕਿਹਾ ਕੇਜਰੀਵਾਲ ਸਾਹਿਬ ਸੌ ਚੁੱਕਣ ਦੀ ਤਿਆਰੀ ਕਰ ਲਓ ਮੁੱਖ ਮੰਤਰੀ ਬਣੋਗੇ ਸਰਕਾਰ ਬਣੂਗੀ ਕਹਿੰਦੇ ਤੁਝੇ ਕਿੱਥੇ ਪਤਾ ਚੱਲਾ ਮੈਂ ਕਿਹਾ ਜੀ ਨਾਰੇ ਦੇਖ ਕੇ ਕਹਤੇ ਨਾਰੇ ਤਾਂ ਖੂਬ ਲੱਗ ਰਹੇ ਆ ਯਾਰ भी बहुत है नारे खूब लग रहे हैं मैं सर नारे लगन की गल नहीं होंगी नारा लाने लोगों का मूड की है देखो कहते कैसे मैं कहा, नारा लग रहा है स्टेज तो हर हर मोदी और लोकी नारा ला रहे मैं गर्दन थले जा रही है हाथ ऊपर तो जा रहे है ये दिहाड़ी लोटा नहीं पाया सो जो थोड़ा अंदाजे ब्याह है अच्छा वो हाथ भी उपर है गर्दन भी उपर है तो दोनों हथ उपर दो नार ला दो इनकलर इनकलर भारत माता की वंदे सोनिहार वाह वाह रूह खुश होगी चाहते रहो जिंदाबाद रहो आबाद रहो इथी रवे ਤੁਹਾਡੇ ਨਾਲ ਤੁਹਾਡੇ ਵਰਗਿਆਂ 10 ਤਰੀਕ ਨੂੰ ਆਪਣੇ ਦੋਸਤਾਂ ਮਿੱਤਰਾਂ ਗਵਾਂਡੀਆਂ ਸਭ ਨੂੰ ਕਹਿ ਦਿਓ ਕਿ ਮਹਿੰਦਰ ਪੱਗ ਜੀ ਦਾ ਬਟਨ ਪੰਜਵੇਂ ਨੰਬਰ ਤੇ ਮਸ਼ੀਨ 'ਚ ਹੈ ਤੇ ਉਹ ਦੱਬ ਕੇ ਆਪਾਂ ਜਿੱਤੀਏ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਤੁਹਾਡੀ ਮਿਹਰਬਾਨੀ ਮੈਂ ਮਿਲ ਕੇ ਜਾਊਂਗਾ ਸਾਰਿਆਂ ਨੂੰ ਮਿਲ ਕੇ ਜਾਊਂਗਾ